ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ 7 ਨਵੰਬਰ। ਅੱਜ ਅਸੀਂ ਚੱਲੇ ਹਾਂ ਪਦਮਪੁਰ ਦੀਵਾਨ ਤੇ, ਕਿਉਂਕਿ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਆ ਉੱਥੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਪਦਮਪੁਰ। ਉੱਥੇ ਆਪਣਾ ਦੀਵਾਨ ਅੱਜ। ਚੱਲੇ ਹਾਂ, ਹੁਣ ਗੱਡੀ ਤਿਆਰ ਕਰਤੀ ਹੈ ਤੇ ਹੁਣ ਅੱਜ ਜਾਵਾਂਗੇ। ਤਿਆਰ ਹੋਣਾ, ਹਜੇ ਤਾਂ ਘੁੰਮ ਕੇ ਆਏ ਆ ਤੇ ਦਮਾਲਾ ਸਜਾਉਂਦੇ ਹਾਂ, ਚੋਲਾ ਬਦਲਦੇ ਹਾਂ, ਤਿਆਰ ਹੁੰਦੇ ਹਾਂ, ਫਿਰ ਚੱਲਦੇ ਹਾਂ ਦੀਵਾਨ ਤੇ। ਇੱਧਰ ਸਮਰ ਤਿਆਰ ਹੋ ਰਿਹਾ ਹੈ। ਹਾਂ ਬਈ, ਜੂੜਾ ਹੋ ਗਿਆ? ਹੈਲੋ। ਉਧਰ ਚੱਲ ਰਿਹਾ। ਸਰਬੱਤ ਕਿੱਧਰ ਗਈ? ਸਰਬੱਤ ਅੱਜ ਕੱਲੀ ਸਕੂਲ ਗਈ ਹੈ, ਸਮਰ ਨੇ ਸਾਡੇ ਨਾਲ ਜਾਣਾ ਦੀਵਾਨ ਤੇ। ਸੋ ਗੁਰਮੁਖ ਪਿਆਰਿਓ, ਤਿਆਰ ਹੋ ਗਏ ਆ ਦਮਾਲਾ ਸਜਾ ਕੇ, ਚੋਲਾ ਪਾ ਕੇ, ਤੇ 9:30 ਹੋ ਗਏ ਆ, 10 ਵਜੇ ਉੱਥੇ ਪਹੁੰਚਣਾ ਹੈ। ਇੱਕ ਪ੍ਰਸ਼ਾਦਾ ਛਕ ਲਈਏ ਹੁਣ। ਸਮਰ, ਨਾਨਕ ਤਿਆਰ ਹੈ ਤੇ ਚੱਲਦੇ ਹਾਂ ਹੁਣ ਦੀਵਾਨ ਤੇ ਪਦਮਪੁਰ। ਬਣੇ ਰਹੋ, ਦਿਖਾਉਂਦੇ ਹਾਂ ਤੁਹਾਨੂੰ ਅੱਜ ਕੀ ਕੁਝ ਹੁੰਦਾ ਹੈ, ਸਾਰਾ ਕੁਝ ਤੁਹਾਨੂੰ ਇਸ ਵਲੌਗ 'ਚ ਦਿਖਾਵਾਂਗੇ। ਲਾਈਕ ਜ਼ਰੂਰ ਕਰ ਦਿਓ। ਚਲੀਏ। ਸੋ ਗੁਰਮੁਖ ਪਿਆਰੇ, ਤੁਰਨ ਲੱਗੇ ਹਾਂ ਹੁਣ, ਚੱਲਣ ਲੱਗੇ ਹਾਂ, ਗੱਡੀ 'ਚ ਬਹਿਣ ਲੱਗੇ ਹਾਂ। ਚਲੋ ਜੀ, ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ। ਸੋ ਗੁਰਮੁਖ ਪਿਆਰਿਓ, ਅੱਜ ਗੁਰਮੇਜ ਸਿੰਘ ਚਾਚਾ ਵੀ ਜਾ ਰਿਹਾ ਨਾਲ। ਉਹ ਆ ਗਿਆ ਚਾਚਾ ਸਾਹਮਣੇ, ਚਾਚਾ ਵੀ। ਇੱਧਰ ਆਪਣਾ ਪਿੰਡ ਦੇਖ ਲਓ। ਮਹਿੰਦਰ ਸਿੰਘ ਜੀ ਆ, ਬਿਜਲੀ ਮੈਨ ਆ ਰਹੇ। ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਪਦਮਪੁਰ। ਅੱਜ ਚਾਚੇ ਨੂੰ ਦੀਵਾਨ ਸੁਣਾਉਣਾ, ਬਾਬਾ ਗੁਰਮੇਜ ਸਿੰਘ ਜੀ 24F। ਆ ਗਿਆ ਜੀ ਪਦਮਪੁਰ। ਆ ਗਿਆ ਕਿ ਆ ਗਈ? ਆ ਗਈ ਪਦਮਪੁਰ ਮੰਡੀ। ਆ ਗਿਆ ਪਦਮਪੁਰ ਸ਼ਹਿਰ। ਉਹ ਕੁੱਤਾ ਪੈ ਗਿਆ ਸੀ। ਮੇਲ ਫੀਮੇਲ ਦੋਨੇ ਹੀ ਹੈ ਇਹ।
ਨਾਨਕ ਪਰਪੰਚ ਕੀਆ ਤੁਰ ਕਰਤੇ, ਪੂਰਬ ਲਿਖਿਆ ਕਮਾਏ, ਗੁਰਮੁਖ।
ਅੰਦਰ ਸੋਣਾ। ਸਤਿਨਾਮ ਪੜ।
ਸਮਾਂ ਬਣਨਾ ਅੱਜ ਪ੍ਰਧਾਨ ਟੀਕੇ ਆਉਂਦਾ ਵੀ ਹੱਥ ਹੈ ਨਹੀਂਗਾ ਹੁਣ ਫਤਿਹ ਬੋਲੇ ਸੋ ਨਿਹਾਲ। ਖੁਸ਼ੀਆਂ ਦੇ ਜਗਾਰੇ ਵੀ ਗਾਵੇ, ਨਿਹਾਲ ਹੋ ਜਾਏ, ਗੁਰੂ ਗੋਬਿੰਦ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਮਿਟੀ ਧੁੰਦ ਜਗ ਚਾਨਣ ਹੋਆ। ਜੇ ਸਿਉ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਸੋ ਗੁਰਮੁਖ ਪਿਆਰਿਓ, ਹੁਣ ਪ੍ਰਸ਼ਾਦਾ ਪਾਣੀ ਛਕ ਲਿਆ, ਸਮਾਪਤੀ ਹੋ ਗਈ, ਹੁਣ ਤੁਰਨ ਲੱਗੇ ਆਂ ਵਾਪਸ ਪਦਮਪੁਰ ਸ਼ਹਿਰ ਚੋਂ। ਹਾਂਜੀ, ਕਿਵੇਂ, ਠੀਕ ਹੈ?
ਸਭ ਠੀਕ ਆ।
ਓਕੇ, ਚੱਲੀਏ। ਚਲੋ, ਪਦਮਪੁਰ ਸ਼ਹਿਰ ਚੋਂ ਚਾਲਾ ਮਾਰਤਾ ਜੀ ਹੁਣ ਬਸ। ਲਓ ਜੀ, ਚਾਚਾ ਗਿਆ ਕੋਈ ਕੰਮ ਤੇ ਅਸੀਂ ਖੜ੍ਹੇ ਆਂ ਪੈਟਰੋਲ ਪੰਪ ਤੇ। ਸਮਰ, ਕੁਛ ਖਾਣਾ ਤਾਂ ਨਹੀਂ? ਕੁਛ ਖਾਣਾ? ਕੀ ਖਾਣਾ? ਬਰਗਰ। ਹੁਣੇ ਤਾਂ ਪ੍ਰਸ਼ਾਦਾ ਛਕ ਕੇ ਆਏ ਆ, ਬਰਗਰ ਨਹੀਂ ਖਾਣਾ ਆਪਾਂ। ਪੰਪ ਤੇ ਖੜ੍ਹੇ ਆ ਜੀ। ਅੱਜ ਦਾ ਦੀਵਾਨ ਬਹੁਤ ਸੋਹਣਾ ਹੋਇਆ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ ਤੇ ਬਹੁਤ ਵਧੀਆ ਰਿਹਾ ਅੱਜ ਦਾ ਦੀਵਾਨ। ਹੁਣ ਛਕਦੇ ਹਾਂ ਚਾਹ। ਸੋ ਗੁਰਮੁਖ ਪਿਆਰਿਓ, ਹੁਣ ਜਾ ਰਹੇ ਹਾਂ ਮੰਡੀ, ਥੋੜ੍ਹਾ ਜਿਹਾ ਕੰਮ ਸੀ, ਸਮਾਨ ਸਮੂਨ ਲਿਆਉਣ ਵਾਲਾ ਸੀ ਥੋੜ੍ਹਾ ਜਿਹਾ, ਇਹ ਥੋੜ੍ਹਾ ਜਿਹਾ ਹੋਰ ਵੀ ਕੰਮ ਸੀ। ਜਾ ਰਹੇ ਹਾਂ ਹੁਣ ਮੰਡੀ, ਘਰ ਤੋਂ ਤੁਰ ਪਏ ਹਾਂ। ਸੋ ਗੁਰਮੁਖ ਪਿਆਰਿਓ, ਮੰਡੀਓਂ ਸਮਾਨ ਖਰੀਦ ਲਿਆ, ਘੰਟਾ ਹੋ ਗਿਆ ਆਇਆਂ ਨੂੰ ਆਪਾਂ ਨੂੰ। ਆਹ ਸਮਾਨ ਖਰੀਦਿਆ, ਕੁੱਤੇ ਲੜ ਰਹੇ ਇੱਧਰ। ਸੋ ਹੁਣ ਤੁਰ ਪਏ ਹਾਂ ਘਰ ਨੂੰ ਤੇ ਟਾਈਮ ਕਾਫੀ ਹੋ ਗਿਆ, ਹੁਣ ਲੇਟ ਨਾ ਹੋ ਜਾਈਏ ਕਿਤੇ ਰਹਿਰਾਸ ਸਾਹਿਬ ਤੋਂ। ਤੁਰ ਪਏ ਹਾਂ, ਬਾਕੀ ਹਜੇ ਪਿਆ ਦਿਨ ਵਾਹਵਾ।
ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਪਾਠ ਕਰਨ। ਸੋ ਗੁਰਮੁਖ ਪਿਆਰਿਓ, ਰਹਿਰਾਸ ਸਾਹਿਬ ਕਰ ਆਏ ਹਾਂ ਤੇ ਹੁਣ ਪ੍ਰਸ਼ਾਦਾ ਤਿਆਰ ਹੋ ਰਿਹਾ, ਪ੍ਰਸ਼ਾਦਾ ਛਕਾਂਗੇ। ਇਧਰ ਪ੍ਰਸ਼ਾਦਾ ਤਿਆਰ ਹੋ ਰਿਹਾ। ਸੋ ਗੁਰਮੁਖ ਪਿਆਰਿਓ, ਅੱਜ ਸਰਬੱਤ ਨੂੰ ਸਮਾਨ ਲਿਆ ਕੇ ਦਿੱਤਾ ਇੱਕ ਆਹ, ਇਹਦਾ ਨਾਮ ਕੀ ਪਤਾ? ਇਹਦਾ ਨਾਮ ਕੀ ਹੈ?
Glitter paper.
Glitter. ਹਾਂ, ਇੱਕ ਆਹ ਲਿਆ ਕੇ ਦਿੱਤਾ ਗਲਿਟਰ ਪੇਪਰ, ਇੱਕ ਆਹ ਲਿਆ ਕੇ ਦਿੱਤੀ ਇਹਨੂੰ। ਇਹਨੂੰ ਸ਼ੌਂਕ ਬਹੁਤ ਹੈ ਚੀਜ਼ਾਂ ਬਣਾਉਣ ਦਾ। ਇੱਕ ਹੋਰ ਆ ਤਿੰਨ ਚੀਜ਼ਾਂ।
ਗਲਿਟਰ ਡੱਬੀਆਂ ਵਾਲਾ।
ਹੁਣ ਇਹਦਾ ਕੀ ਬਣਾਏਗਾ ਪੁੱਤ? ਕੀ ਬਣਾਏਗਾ? ਹਾਂ, ਸੋਹਣਾ ਜਿਹਾ ਬਣਾਈ ਚੰਗਾ।
ਅੱਜ ਇਹਨੂੰ ਆ ਮਿਲ ਗਿਆ ਨਾ।
ਹਾਂਜੀ, ਇੱਕ ਹੋਰ ਚੀਜ਼ ਲਿਆਂਦੀ ਸੀ, ਉਹ ਕੀ ਸੀਗਾ? ਬਸ ਆਹੀ ਸੀਗਾ, ਹੈ ਨਾ?
ਅੱਜ ਇਹਨੂੰ ਆ ਮਿਲਿਆ ਨਾ।
ਹਾਂ।
ਇਹ ਸੱਤਵੇਂ ਆਸਮਾਨ ਚ ਮਿਲਦੀ ਹੈ।
ਹਾਂ, ਖੁਸ਼ ਹੋ ਗਈ ਹੈ ਨਾ? ਚੱਲ ਵਧੀਆ, ਕੱਲ੍ਹ ਨੂੰ ਹੋਰ ਲਿਆ ਦਾਂਗੇ। ਮੰਗਾ ਲਿਆ ਕਰ ਜਿਹੜੀ ਚੀਜ਼ ਚਾਹੀਏ, ਠੀਕ ਹੈ?
ਔਰ ਫਿਰ
ਹੈਂ? ਸਮਰ ਨਾਲ ਝੇੜ ਹੋ ਗਈ, ਕਹਿੰਦਾ ਨਾਰੀਅਲ ਪਾਣੀ ਪੀਏ। ਇਹ ਪਪੀਤਾ ਹੈ, ਕਹਿੰਦਾ ਨਾਰੀਅਲ ਪਾਣੀ ਪੀਏ।
ਨਾਰੀਅਲ ਪਾਣੀ।
ਨਾਰੀਅਲ ਲੱਗਦਾ ਵੈਸੇ, ਹੈ ਨਾ, ਵੇਖਣ ਨੂੰ। ਹਾਂ, ਸਮਰ ਨਾਲ ਝੇੜ ਹੋ ਗਈ ਹੈ ਨਾ।
ਪਤਾ ਨਾ ਪਤਾ ਕਰ।
ਸਰਬੱਤ ਲਿਆਓ, ਨਾਰੀਅਲ ਪਾਣੀ ਪੀਏ, ਨਾਰੀਅਲ ਪਾਣੀ ਪੀਏ ਆਪਾਂ। ਪੀਣਾ ਪਾਣੀ ਨਾਰੀਅਲ? ਕਿੱਥੇ ਹੈ? ਪਤਾ ਮੈਨੂੰ ਲੱਗ ਗਿਆ ਉਹਨੂੰ। ਕੀ ਹੈ ਇਹ? ਹਾਂ, ਪਪੀਤਾ ਉਹਨੂੰ ਪਤਾ ਹੈ।
ਮੈਂ ਨਾ ਪੋਪਟ ਹੋ ਗਿਆ।
ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰਮੁਖ ਪਿਆਰਿਓ, ਗੁਰਮੁਖ ਪਿਆਰਿਓ।